ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਬਟਾਲਾ ਦੇ ਵਿੱਚ ਜਰਨਲਿਸਟ ਐਸੋਸੀਏਸ਼ਨ ਦੇ ਪੱਤਰਕਾਰ ਨੌਜਵਾਨ ਲਵਪ੍ਰੀਤ ਸਿੰਘ ਤੇ ਲਵਲੀ ਕੁਮਾਰ ਦੇ ਵੱਲੋਂ ਬਟਾਲਾ ਤੋਂ ਸ਼੍ਰੀ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਕੱਥੂਨੰਗਲ ਸਾਹਿਬ ਤੱਕ ਮਿੰਨੀ ਮੈਰਾਥਨ ਦੀ ਅੱਜ ਪਹਿਲ ਕੀਤੀ, ਜਿਸ ਦੀ ਸ਼ੁਰੂਆਤ ਬਟਾਲਾ ਦੇ ਡੀਐਸਪੀ ਸਿਟੀ ਸੰਜੀਵ ਕੁਮਾਰ ਤੇ ਪੁਲਿਸ ਥਾਣਾ ਸਿਟੀ ਇੰਚਾਰਜ ਸੁਖਵਿੰਦਰ ਸਿੰਘ ਨੇ ਦੌੜ ਕੇ ਇਸ ਦੀ ਸ਼ੁਰੂਆਤ ਕੀਤੀ ਹੈ। ਉੱਥੇ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਜੋਗਿੰਦਰ ਅੰਗੁਰਾਲਾ ਤੇ ਪੱਤਰਕਾਰ ਈਸ਼ੂ ਰਾਂਚਲ ਤੇ ਲਵਲੀ ਕੁਮਾਰ ਦਾ ਇਹ ਕਹਿਣਾ ਹੈ ਕਿ ਇਹ ਮਿਨੀ ਮੈਰਾਥਨ ਦਾ ਮਕਸਦ ਇਹੀ ਹੈ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਮੁਕਤ ਹੋਣ ਦਾ ਸੁਨੇਹਾ ਦਿੱਤਾ ਜਾਵੇ। ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਨੇ ਇੱਥੇ ਮੈਰਾਥਨ ਦੀ ਸ਼ੁਰੂਆਤ ਕਰਵਾਈ ਹੈ ਤੇ ਇਸ ਉੱਦਮ ਦੀ ਸ਼ਲਾਘਾ ਕੀਤੀ ਹੈ।
ਵਾਹਿਗੁਰੂ ਜੀ ਕੀ ਫਤਿਹ। ਸਰ, ਵੈਸੇ ਆਪਣੇ ਨੂੰ ਜਜ਼ਬਾ ਵਾ ਬਸ, ਮਤਲਬ ਕਿ ਨਾ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਅੱਜ ਇਸ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਸ਼੍ਰੀ ਲਵਲੀ ਕੁਮਾਰ ਜੀ ਔਰ ਸ਼੍ਰੀ ਲਵਪ੍ਰੀਤ ਸਿੰਘ ਜੀ ਵੱਲੋਂ ਮੈਰਾਥਨ ਜਿਹੜੀ ਦੌੜ ਹੈ, ਉਹਦਾ ਆਰੰਭ ਕੀਤਾ ਗਿਆ, ਮਿੰਨੀ ਮੈਰਾਥਨ ਦੌੜ ਦਾ। ਔਰ ਇਹਨਾਂ ਦਾ ਇਹੋ ਹੀ ਸੰਦੇਸ਼ ਹੈ ਕਿ ਅਸੀਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨਾ ਹੈ, ਔਰ ਇਹ ਤਾਂ ਹੀ ਹੋ ਸਕਦੀ ਹੈ ਜੇਕਰ ਆਪਾਂ ਸਵੇਰੇ ਉੱਠ ਕੇ ਕਸਰਤ ਕਰੀਏ, ਐਕਸਰਸਾਈਜ਼ ਕਰੀਏ, ਦੌੜ ਲਾਈਏ। ਇਹ ਦੌੜ ਦਾ ਮੁੱਖ ਮਕਸਦ ਜਿਹੜੇ ਅੱਜ ਮਿੰਨੀ ਮੈਰਾਥਨ ਦਾ, ਉਹਦਾ ਮੁੱਖ ਉਦੇਸ਼ ਇਹੋ ਹੀ ਹੈ। ਔਰ ਮੈਂ ਵੀ ਨੌਜਵਾਨ ਪੀੜ੍ਹੀ ਨੂੰ ਕਹਾਂਗਾ ਕਿ ਆਪਾਂ ਆਪਣੇ ਮਾਂ-ਬਾਪ ਦੇ ਆਗਿਆਕਾਰੀ ਹੋ ਕੇ, ਔਰ ਸਭ ਤੋਂ ਵੱਧ ਜਿਹੜਾ ਵਾ ਉਹ ਜ਼ਰੂਰੀ ਇਹ ਹੈ ਵੀ ਅਸੀਂ ਸਵੇਰੇ ਐਕਸਰਸਾਈਜ਼ ਕਰੀਏ, ਦੌੜ ਲਾਈਏ ਔਰ ਨਸ਼ਿਆਂ ਤੋਂ ਦੂਰ ਰਹੀਏ। ਔਰ ਸਾਡੇ ਵਿੱਚ ਅੱਜ ਡੀਐਸਪੀ ਸਿਟੀ ਸੰਜੀਵ ਜੀ ਔਰ ਐਸਐਚਓ ਸਾਹਿਬ ਸੁਖਜਿੰਦਰ ਸਿੰਘ ਜੀ ਵਿਸ਼ੇਸ਼ ਤੌਰ ਤੇ ਇਸ ਮਿੰਨੀ ਮੈਰਾਥਨ ਦੌੜ ਨੂੰ ਦੀ ਸ਼ੁਰੂਆਤ ਕਰਨ ਲਈ ਆਏ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਸੰਦੇਸ਼ ਦਿੱਤਾ, "ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ।" ਸੋ ਅੱਜ ਪ੍ਰੇਮ ਔਰ ਪਿਆਰ ਦਾ ਸੰਦੇਸ਼ ਲੈਂਦੇ ਹੋਏ ਸਾਡੇ ਸਾਥੀ ਸ਼੍ਰੀ ਲਵਲੀ ਕੁਮਾਰ ਜੀ ਤੇ ਲਵਪ੍ਰੀਤ ਜੀ ਅੱਜ ਮੈਰਾਥਨ ਦੌੜ ਦਾ ਕਰ ਰਹੇ ਨੇ, ਜਿਹੜੀ ਕਿ ਕੱਥੂ ਨੰਗਲ ਗੁਰਦੁਆਰਾ ਸਾਹਿਬ ਤੱਕ ਨਤਮਸਤਕ ਹੋਣਗੇ। ਮੈਂ ਧੰਨਵਾਦ ਕਰਦਾ ਸਾਡੇ 'ਚ ਵਿਸ਼ੇਸ਼ ਤੌਰ ਤੇ ਜਰਨਲਿਸਟ ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਡੀਐਸਪੀ ਸਾਹਿਬ ਸ਼੍ਰੀ ਸੰਜੀਵ ਕੁਮਾਰ ਜੀ, ਐਸਐਚਓ ਸਿਟੀ ਸੁਖਜਿੰਦਰ ਸਿੰਘ ਜੀ, ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਿੰਕੂ ਚੌਧਰੀ ਜੀ, ਹਰਪ੍ਰੀਤ ਮਠਾਰੂ ਜੀ, ਹਰਮਿੰਦਰ ਸਿੰਘ ਜੀ ਪਹੁੰਚੇ ਨੇ। ਮੈਂ ਸਮੂਹ ਜਿਮ ਦੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਹੌਸਲਾ ਅਫਜ਼ਾਈ ਕਰਨ ਲਈ ਸਾਨੂੰ ਇੱਥੇ ਪੂਰਾ ਪੂਰਾ ਸਹਿਯੋਗ ਦਿੱਤਾ। ਬਹੁਤ ਬਹੁਤ ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਉਹਨਾਂ ਨੂੰ ਸਮਰਪਿਤ ਇੱਕ ਇੱਥੋਂ ਮੈਰਾਥਨ ਰਨ ਕੀਤੀ ਜਾ ਰਹੀ ਹੈ, ਜਿਸ 'ਚ ਲਵਪ੍ਰੀਤ ਤੇ ਲਵਲੀ ਕੁਮਾਰ ਜੀ ਇੱਥੋਂ ਹੰਸਲੀ ਤੋਂ ਜਾਣਗੇ ਤੇ ਬਾਬਾ ਬੁੱਢਾ ਸਾਹਿਬ ਕੱਥੂ ਨੰਗਲ ਤੱਕ ਇਹ ਰਨਿੰਗ ਕਰਦੇ ਜਾਣਗੇ ਜੀ। ਇਹ ਇਹੋ ਹੀ ਸੰਦੇਸ਼ ਦੇਣਾ ਚਾਹੁੰਦੇ ਨੇ ਕਿ ਨਾਲੇ ਇਹਦੇ ਨਾਲ ਸੰਦੇਸ਼ ਮਿਲਦਾ ਕਿ ਨੌਜਵਾਨ ਪੀੜ੍ਹੀ ਨੂੰ ਕਿ ਨਸ਼ਿਆਂ ਤੋਂ ਦੂਰ ਹੈ, ਸਰੀਰਕ ਤੌਰ ਤੇ ਫਿਟ ਰਹਿਣ, ਤੇ ਇਹੋ ਹੀ ਮੋਟੀਵੇਸ਼ਨ ਦੇਣ ਦੀ ਖਾਤਰ ਹੀ ਇਹਨਾਂ ਨੇ ਅੱਜ ਇਸ ਮਿਨੀ ਮੈਰਾਥਨ ਦਾ ਇੱਕ ਆਯੋਜਨ ਕੀਤਾ ਜੀ। ਸਤਿ ਸ਼੍ਰੀ ਅਕਾਲ।
ਅੱਜ ਨਾ ਦਸ਼ਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਸਾਡੀ ਮੈਰਾਥਨ ਦੌੜ ਜਿਹੜੀ ਆ ਲਗਾਈ ਜਾ ਰਹੀ ਹੈ, ਇੱਥੋਂ ਵੀਵਾ ਫਿਟਨੈਸ ਜਿਮ ਸ਼ਾਸਤਰੀ ਨਗਰ ਤੋਂ ਕੱਥੂ ਨੰਗਲ ਬਾਬਾ ਬੁੱਢਾ ਸਾਹਿਬ ਜੀ ਤੱਕ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਮੈਂ ਡੀਐਸਪੀ ਸਿਟੀ ਔਰ ਐਸਐਚਓ ਸਿਟੀ ਦਾ, ਜਿਨ੍ਹਾਂ ਨੇ ਸਾਡੇ ਇੱਥੇ ਆਣ ਕੇ ਹੌਸਲਾ ਅਫਜ਼ਾਈ ਕੀਤੀ ਆ। ਤੇ ਸਾਡੀ ਜਿਹੜੀ ਮੈਰਾਥਨ ਦੌੜ ਆ, ਇਹਦਾ ਮੋਟਿਵ ਇਹੀ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ਿਆਂ ਤੋਂ ਦੂਰ ਰਹੇ ਤੇ ਆਪਣੇ ਸਰੀਰਕ ਜਿਹੜੀ ਫਿਟਨੈਸ ਰੱਖਣ, ਤਾਂ ਹੀ ਸਾਡਾ ਜਿਹੜਾ ਪੰਜਾਬ ਆ ਅੱਗੇ ਵੱਧ ਸਕਦਾ ਵਾ, ਦੇਸ਼ ਸਾਡਾ ਤਰੱਕੀ ਕਰ ਸਕਦਾ। ਧੰਨਵਾਦ ਜੀ।